ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਉਣੇ ਆ ਬਾਈ, ਦੋਵੇਂ ਹੀ ਆ ਗਈਆਂ ਟੌਪ ਕੁਆਲਿਟੀ ਦੀਆਂ। ਇੱਕ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਉਣੇ ਆ, ਬੱਚਾ ਮੂੰਹੋਂ ਦੋ ਦੰਦ ਦਾ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੋਈ ਹੈ।
ਪਲੂਣ ਸੂਈ ਆ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 10-12 ਦਿਨ ਜੀ।
ਠੀਕ ਆ, 10 ਤੋਂ 12 ਦਿਨ ਹੋ ਗਏ ਸੂਈ ਨੂੰ।
ਹਾਂ ਜੀ ਹਾਂ,
ਜਿਹੜਾ ਇਹਦੇ ਮਗਰ ਬੱਚਾ ਬਾਈ, ਉਹ ਆ ਗਈ ਬੱਸੀ। ਬੱਸੀ ਚੰਗੀ ਦਿੱਤੀ ਆ ਫੁੱਲ ਵੀਡੀਓ 'ਚ ਬਾਈ ਨੇ ਧਾਰਾਂ ਮਾਰੀਆਂ।
ਬੱਸੀ ਹੈ ਜੀ। ਹਾਂ ਜੀ ਹਾਂ, ਇਹਦੇ ਨਾਲ ਦੂਏ ਜੀ ਬੱਸੀ ਪੂਰੀ ਟੌਪ ਦੀ ਹੈ ਜੀ, ਸਾਂਭਣ ਵਾਲੀ ਆ।
ਸਹੀ ਗੱਲ ਆ ਬਾਈ, ਬੱਚਾ ਬਹੁਤ ਚੰਗਾ ਪਾਇਆਗਾ। ਬਾਕੀ ਆ ਵੀ ਬਾਈ ਦੰਦਾਂ ਚੋਂ ਹਜੇ ਬੱਚਾ ਹੀ ਹੈਗਾ।
ਬੱਚਾ ਹੀ ਹੈ ਜੀ ਹਜੇ।
ਲੇਵਾ ਇਹਨੂੰ ਜਿਹੜਾ ਲੱਗਾ ਬਹੁਤ ਸੋਹਣਾ ਫੀਟਿੰਗ ਵਾਲਾ ਹਵਾਨਾ। ਕਿੰਨਾ ਇਹਦੇ ਥੱਲੇ ਹੁਣ ਦੁੱਧ ਦੱਸਿਆ ਸੀ ਬਾਈ?
ਦੁੱਧ 17 ਕਿਲੋ ਹੈ ਜੀ।
ਕਿੰਨਾ ਕੁ ਦੇ ਦੂ?
ਦੁੱਧ 20 ਕਿਲੋ ਦੀ ਕੰਪੈਸਿਟੀ ਹੈ ਜੀ, ਦੇ ਦੂ 20 ਕਿਲੋ ਜੇ ਕੋਈ ਕੇਅਰ ਕਰਨ ਵਾਲਾ ਬੰਦਾ।
ਠੀਕ ਆ ਬਾਈ, ਥਣਾ ਦਾ ਗੈਪ ਬਾਈ ਬਹੁਤ ਚੰਗਾ ਆ ਗਿਆ। ਤੇ ਮੁੱਲ ਇਹਦਾ ਜਿਹੜਾ ਲੈਣ ਦੇਣਾ ਬਾਈ, ਕੋਈ ਐ ਨਹੀਂ ਕਿ 85 ਆ ਜਾਂ 80 ਆ, ਤੇ 72,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਵੈੜ ਇਹ ਦੇ ਦਿਆਂਗੇ।
ਹਾਂ ਜੀ ਹਾਂ, 72,000 ਦੀ ਦੇਵਾਂਗੇ। ਹਾਂ ਜੀ ਹਾਂ, ਰੇਟ ਆਪਣੇ ਅੱਗੇ ਵੀ ਜਾਇਜ਼ ਹੀ ਹੁੰਦੇ ਆ ਜੀ। ਬਸ ਇੱਕ ਐਂ ਬੇਨਤੀ ਹੈ ਜੀ, ਕੋਈ ਕਸਾਈਆਂ ਵਾਲਾ ਨਾ ਕਰੇ ਫੋਨ।
ਦੇਣ ਲੈਣ ਮੁੱਲ। ਠੀਕ ਹੈ ਬਾਈ,
ਹਾਂ ਵੀ ਇੰਨੇ ਲੈ ਲਾ, ਇੰਨਾ ਮੁੱਲ ਕਰਿਆ ਜੀ। ਇਹ ਹਾਂ ਦੇ ਲੈਣੀ ਹੈ ਤਾਂ ਛੋੜ ਹੀ ਹੋ ਜੀ।
ਬਸ ਮੁੱਲ ਦੇਣ ਲੈਣੀ ਆ। ਠੀਕ ਹੈ ਬਾਈ।
ਹਾਂ ਜੀ ਹਾਂ,
ਤੇ ਅੱਗੇ 2 ਨੰਬਰ ਤੇ ਜਰਸੀ ਆ ਗਈ, ਕਿਹੜਾ ਸੂਆ,
ਇਹ ਜਰਸੀ ਕ੍ਰਾਸ ਆ ਜੀ ਪੰਜਾਬ ਵਾਲੀ। ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਲੈ ਜਾਊ ਜੀ ਹਫਤਾ ਜੀ।
ਹਫ਼ਤੇ ਦੀ ਕੱਚੀ ਆ ਬਾਈ।
ਹਾਂ ਜੀ ਹਾਂ,
ਜਰਸੀ ਆ ਗਈ, ਫੁੱਲ ਵੱਡੀ ਆ ਤੇ ਵਜਨ ਵਜੂਦ ਵਾਲੀ, ਲਿੱਸੀ ਲਾਮੀ ਨਹੀਂ ਕਿਸੇ ਵਕਤ ਤੋਂ। ਥਣਾ ਦਾ ਗੈਪ ਬਹੁਤ ਚੰਗਾ, ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਿਆ ਵਗਾ। ਤੇ ਇਹਦਾ ਮੁੱਲ ਬਾਈ, ਇਹਦਾ ਵੀ ਬਾਈ ਨੇ ਕੋਈ 55 ਨਹੀਂ, ਕੋਈ 60 ਨਹੀਂ, ਕੱਚੀਆਂ ਅੱਜ ਕੱਚੀਆਂ ਵਾਲਾ ਮੁੱਲ ਕਰਤਾ 50,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ।
ਦੇਵਾਂਗੇ ਜੀ। ਹਾਂ,
ਕੀ ਇਹਦਾ ਰਿਕਾਰਡ ਸੀ ਬਾਈ, ਕਿੰਨਾ ਕੁ ਦੇ ਦੂਗੀ?
ਇਹਦਾ ਵੀਰੇ 16-17 ਲੀਟਰ ਰਿਕਾਰਡ ਆ ਪਿਛਲੇ ਸੂਏ ਦਾ। ਐ ਕਿ ਦੁੱਧ ਦੇ 20 ਲੀਟਰ ਵੀ ਦੇ ਸਕਦੀ ਹੈ, ਪਰ ਆਪਾਂ ਉਹਨੂੰ ਨਹੀਂ ਕਹਾਂਗੇ ਵੀ 17-18 ਕਿਲੋ ਦੇਊਗੀ।
ਠੀਕ ਆ ਬਾਈ।
ਹਾਂ ਜੀ ਹਾਂ,
ਤੇ ਪਿੰਡ ਹੈਗਾ ਵੀਰ ਦਾ ਢਿੱਲਵਾਂ ਬਾਈ, ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਤਪਾ। ਕੰਟੈਕਟ ਨੰਬਰ ਬੋਲ ਦਿਓ ਬਾਈ।
76964 ਜੀ 22425।
ਠੀਕ ਆ ਬਾਈ।